ਇਹ ਕਿ ਸਵੇਰ ਤੋਂ ਤੁਹਾਨੂੰ ਲਗਾਤਾਰ ਜਿਹੜੀ ਕਵਰੇਜ ਅਸੀਂ ਨਰੋਟ ਜੈਮਲ ਸਿੰਘ ਬਲਾਕ ਦੀ ਦਿਖਾ ਰਹੇ ਸੀ। ਇਸ ਸਮੇਂ ਵੀ ਗੱਲ ਕਰੀਏ ਤੇ ਜਿਹੜੇ ਪੂਰਵ ਵਿਧਾਇਕ ਜੋਗਿੰਦਰਪਾਲ ਸਨ, ਉਹ ਵੀ ਜਿਹੜੀ ਹੈ ਜਨਤਾ ਦੇ ਹੱਕ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਸੀ। ਦਿਖਾ ਦੇ ਹਾਂ ਤੁਹਾਨੂੰ ਕਿ ਇਸ ਸਮੇਂ ਜੋਗਿੰਦਰਪਾਲ ਜਿਹੜੇ ਨੇ ਨਰੋਟ ਬਲਾਕ ਦੇ ਵਿੱਚ ਜਿਹੜੇ ਪਹੁੰਚੇ ਹਨ ਤੇ ਉਹਨਾਂ ਨੇ ਜਿਹੜੀ ਜਨਤਾ ਦੀ ਸਮੱਸਿਆ ਸੀ ਉਹਨੂੰ ਦੇਖਿਆ ਹੈ ਤੇ ਇਸ ਸਮੇਂ ਜਿਹੜੇ ਨੇ ਉਹ ਉਹਨਾਂ ਵੱਲੋਂ ਜਿਹੜਾ ਫੋਨ ਕੀਤਾ ਗਿਆ ਤੇ ਵੀਡੀਓ ਜਿਹੜੇ ਡੀਡੀਪੀਓ ਉਹਨਾਂ ਨੂੰ ਫੋਨ ਕਰਕੇ ਜਿਹੜੇ ਆ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ 5-10 ਮਿੰਟ ਦੇ ਵਿੱਚ ਜਿਹੜੇ ਨੇ ਸੈਕਟਰੀ ਜਿਹੜੇ ਪੰਜੇ ਸੈਕਟਰੀ ਜਿਹੜੇ ਇੱਥੇ ਪਹੁੰਚਣਗੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਸਕਦੇ ਹਾਂ ਕਿ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜਾ ਚੁੱਲ੍ਹਾ ਪਰਚੀਆਂ ਹਨ, ਜਿਹੜੀ ਲੋਕਾਂ ਨੂੰ ਸਵੇਰ ਦੀ ਪਰੇਸ਼ਾਨੀ ਆ ਰਹੀ, 2 ਦਿਨ ਤੋਂ ਪਰੇਸ਼ਾਨੀ ਆ ਰਹੀ ਸੀ, ਉਹ ਜਿਹੜਾ ਹੁਣ ਜਿਹੜਾ ਆ ਉਹ ਚੁੱਲ੍ਹਾ ਪਰਚੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਰਾਹਤ ਵੀ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ। ਉੱਥੇ ਹੀ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਇਸ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਦਿਨ ਮੈਂ ਬੀਡੀਓ ਬਲਾਕ 'ਚ ਹਾਂ, ਤੁਹਾਡੇ ਬੀਡੀਓ ਬਲਾਕ ਦੇ ਵਿੱਚ ਮੈਂ ਬਾਹਰ ਖੜਾ ਹਾਂ। ਇੱਥੇ ਨਾ ਕੋਈ ਸੈਕਟਰੀ ਹੈ, ਨਾ ਇੱਥੇ ਕੋਈ। ਮੈਂ ਤੁਹਾਨੂੰ ਤਾਂ ਪੁੱਛਣਾ ਚਾਹੁੰਦਾ ਵੀ ਏਡੀ ਵੱਡੀ ਬਿਲਡਿੰਗ ਬਣਾਈ, ਬਣਾਈ ਕਿਉਂ ਅਸੀਂ ਗਈ? ਹੁਣ ਤੁਹਾਡਾ ਬੰਦਾ ਕੋਈ ਢਾਬੇ ਦੇ ਉੱਤੇ ਜਾ ਕੇ ਪਰਚੀਆਂ ਕੱਟ ਰਿਹਾ, ਕੋਈ ਪਰਮਾਨੰਦ ਕੱਟ ਰਿਹਾ, ਕੋਈ ਕੋਲੀਆਂ ਕੱਟ ਰਿਹਾ। ਤੁਸੀਂ ਚੰਗੇ ਅਫਸਰ ਹੋ ਯਾਰ, ਮੈਨੂੰ ਤਾਂ
ਸਾਰੇ ਸੈਕਟਰੀ 15 ਮਿੰਟਾਂ ਦਫ਼ਤਰ ਹੋਣਗੇ ਜੀ।
ਮੈਂ ਕਿਹਾ ਤੁਸੀਂ ਦੱਸੋ, ਸਵੇਰ ਦੇ 15 ਮਿੰਟ ਨਹੀਂ ਹੋਏ, ਤੁਸੀਂ ਬਟਾਲਿਓਂ ਇੱਥੇ ਆਏ ਹੋ, ਅਸੀਂ ਬੜੇ ਖੁਸ਼ ਹੋਏ। ਉਹ ਮੈਂ ਹਿਸਾਬ ਲਾਇਆ ਯਾਰ, ਤੁਸੀਂ ਸਾਡੇ ਇਲਾਕੇ ਨਾਲ ਵੀ ਮਾੜੇ ਹੋ ਯਾਰ, ਮੈਂ ਤਾਂ ਜਾਣੀ ਨਹੀਂ ਅਫਸਰ ਪਏ। ਸੈਕਟਰੀ ਤੁਹਾਡੇ ਤੋਂ ਉੱਪਰ ਹੈ, ਦੱਸ ਮੈਨੂੰ ਪਹਿਲੇ ਮੇਰਾ ਪੁੱਤਰ।
ਨਹੀਂ ਨਹੀਂ, ਮੇਰੇ ਤੋਂ ਉੱਪਰ ਕਿੱਥੇ ਸੈਕਟਰੀ ਚੱਲ ਗਏ?
ਆਦੇ ਫਿਰ ਸੈਕਟਰੀ ਇੱਥੇ ਲੰਮਾ ਪਾਓ ਨੇ, ਲਿਆ ਕੇ ਕੰਮ ਕਰਾਉਣ ਕੋਈ ਯਾਰ।
ਮੈਂ ਕਿਹਾ 15 ਮਿੰਟਾਂ 'ਚ ਸੈਕਟਰੀ।
ਮੈਂ ਇੱਥੇ ਹੀ ਆ, ਮੈਂ ਇੱਥੇ ਹੀ ਆ।
ਸਾਰੇ ਮੇਰੇ ਕੋਲ ਪੰਜੇ ਇੱਥੇ ਆ ਜਾਣਗੇ।
ਪੰਜੇ ਇੱਥੇ ਲਿਆਓ, ਮੈਂ ਆ ਗਏ ਤਾਂ ਹੁਣ ਮੈਂ ਨਹੀਂ ਜਾਣਾ।
ਮੈਂ ਕਿਹਾ ਕੋਈ ਗੱਲ ਨਹੀਂ।
ਚਲੋ ਮਿਹਰਬਾਨੀ।
15 ਮਿੰਟ ਜਾਵਾਂਗੇ।
ਓਕੇ।
ਹਾਂਜੀ, ਆਪਣਾ?
ਮੇਰਾ ਨਾਮ ਕੇਵਲ ਰਾਜ ਜੀ।
ਕਿਹੜੀ ਜਗ੍ਹਾ ਖੜੇ ਹੋਏ ਹਲੇ?
ਮੈਂ ਇਸ ਟਾਈਮ ਬੀਡੀਓ ਦਫ਼ਤਰ ਨਰੋਟ ਜੈਮਲ ਸਿੰਘ।
ਕਹਿੰਦੇ ਆ ਕੱਲ ਤੋਂ ਪਰੇਸ਼ਾਨੀ ਕਾਫੀ ਜਿਹੜੀ ਆ ਰਹੀ ਫਾਈਲਾਂ ਦੇ ਵਿੱਚ, ਜਿਹੜੇ ਸਰਟੀਫਿਕੇਟ ਬਣਨੇ ਸੀਗੇ, ਜਿਹੜੇ ਚੁੱਲ੍ਹਾ ਟੈਕਸ ਲੈ ਲਈਏ, ਕਿਸੇ ਵੀ ਤਰ੍ਹਾਂ ਦਾ ਟੈਕਸ, ਕਾਫੀ ਪਰੇਸ਼ਾਨੀ ਆ ਰਹੀ ਸੀਗੀ। ਅੱਜ ਵੀ ਅਧਿਕਾਰੀ ਨਹੀਂ ਸੀਗੇ ਪਹੁੰਚੇ।
ਹਾਂਜੀ।
ਜੋਗਿੰਦਰਪਾਲ ਜੀ ਜਿਹੜੇ ਸਾਬਕਾ ਵਿਧਾਇਕ ਇੱਥੇ ਆਏ ਸੀਗੇ, ਉਹਨਾਂ ਨੇ ਫੋਨ ਕੀਤਾ ਅਧਿਕਾਰੀਆਂ ਨੂੰ, ਉਸ ਤੋਂ ਬਾਅਦ ਇਹ ਕੰਮ ਕਾਰ ਹੋਣੇ ਸ਼ੁਰੂ ਹੋਏ ਨੇ। ਕੀ ਕਹਿਣਾ ਚਾਹੁੰਦੇ?
ਕਹਿੰਦਾ ਵੀ ਬਹੁਤ ਮੰਦਭਾਗੀ ਗੱਲ ਹੈ। ਆਮ ਜਨਤਾ ਜਿਹੜੀ ਘੱਟੋ ਘੱਟ ਮੈਂ ਕੱਲ੍ਹ 500-700 ਬੰਦਾ ਜਿਹੜਾ ਖੱਜਲ ਖੁਆਰ ਹੋ ਕੇ ਗਿਆ ਜੀ। ਤੇ ਇਹਨਾਂ ਦੇ ਜਿਹੜੇ ਸੈਕਟਰੀ ਆ, ਕਦੀ ਉਹ ਤਾਰਾਗੜ੍ਹ ਬੈਠੇ ਆ, ਕਦੀ ਕਿਤੇ ਮੰਗਵਾਲ ਮੋੜ ਬੈਠੇ ਆ, ਕਦੀ ਉਹ ਕਹਿੰਦੇ ਜੀ ਸੁੰਦਰ ਚੱਕ ਬੈਠੇ ਆ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਇਹਨਾਂ ਦਾ ਘਰ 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 ਜਾ ਕੇ ਉਹਨਾਂ ਦੀ ਪਰਚੀ ਕੱਟ ਰਿਹਾ। ਬਾਕੀ ਜਿਹੜੇ ਆਮ ਜਿਹੜੀ ਜਨਤਾ ਜਿਹੜੀ ਹੈ ਦੂਜੀ ਪਾਰਟੀ ਨਾਲ ਜੁੜੀ ਆ, ਉਹਨਾਂ ਨੂੰ ਹਰਾਸਮੈਂਟ ਬਹੁਤ ਹੋ ਰਹੀ ਹੈ ਜੀ। ਤੇ ਇਸ ਕਰਕੇ ਅੱਜ ਜੋਗਿੰਦਰਪਾਲ ਜੀ ਆਏ ਆ, ਇਹਨਾਂ ਦੇ ਖਿਲਾਫ ਤੋਂ ਧਰਨਾ ਲੱਗਿਆ ਤੇ ਫਿਰ ਥੋੜ੍ਹਾ ਜਿਹਾ ਕੰਮ ਕਾਜ ਜੀ ਉਹ ਸਰ ਸ਼ੁਰੂ ਹੋਇਆ।
ਹੁਣ ਕੰਮ ਹੋ ਰਿਹਾ ਅੰਦਰ?
ਹੁਣ ਹੋ ਰਿਹਾ ਜੀ ਮੁੱਖ, ਘੱਟੋ ਘੱਟ 4-5 ਦਿਨ ਤੋਂ ਜਿਹੜੇ ਹਰਾਸਮੈਂਟ ਹੋ ਰਹੀ ਹੈ।
ਜੀ ਆਪਣਾ?
ਮੇਰਾ ਨਾਮ ਜੀ ਮਦਨ ਗੋਪਾਲ ਹੈ। ਮੈਂ ਬਲਾਕ ਸੰਮਤੀ ਮੈਂਬਰ ਗ੍ਰਾਮ ਪੰਚਾਇਤ ਗੁਗਰਾਂ ਤੋਂ।
ਮਦਨ ਜੀ, ਇੱਥੇ ਕੀ ਪ੍ਰੋਬਲਮ ਆ ਰਹੀ ਸੀ? ਜਿਹੜਾ ਨਗਰ ਪੰਚਾਇਤ ਹੈਗੀ ਹੈ ਨਰੋਟ ਜੈਮਲ ਸਿੰਘ ਬੀਡੀਓ ਬਲਾਕ ਦਫ਼ਤਰ, ਕੀ ਪ੍ਰੋਬਲਮ ਆ ਰਹੀ ਸੀ ਲੋਕਾਂ ਨੂੰ?
ਮੈਂ ਕਿਹਾ ਜੀ, ਸਰਕਾਰ ਵੱਲੋਂ 27 ਤਰੀਕ ਤੋਂ ਨੋਮੀਨੇਸ਼ਨ ਲੈਣੀ ਸ਼ੁਰੂ ਕੀਤੀ ਸੀ, ਉਹਨਾਂ ਦੇ ਕਾਗਜ਼ ਅੱਜ ਤੱਕ ਨਹੀਂ ਪੂਰੇ ਮਿਲੇ। ਅੱਜ ਜੋਗਿੰਦਰਪਾਲ ਜੀ ਐਕਸ ਐਮਐਲਏ ਦਫ਼ਤਰ ਦੇ ਵਿੱਚ ਪਹੁੰਚੇ ਨਾ, ਤਾਂ ਫਿਰ ਅਮਲਾ ਫੈਲਾ ਸਾਰਾ 2 ਵਜੇ ਪਹੁੰਚਿਆ। ਉਹਦੇ ਬਾਅਦ ਸਾਰਿਆਂ ਨੂੰ ਬੁੱਕ ਨੰਬਰ 4 ਦੀ ਰਸੀਦਾਂ ਦਿੱਤੀਆਂ, ਚੁੱਲ੍ਹਾ ਟੈਕਸ ਦਿੱਤੇ ਨੇ। ਪਹਿਲਾਂ ਇੱਕ ਅੱਧੇ ਲੋਕਾਂ ਨੂੰ, ਜਿਹੜਾ ਕਿ ਲੋਕਾਂ ਨੂੰ ਦਿੱਤੇ, ਜਿਹੜੇ ਸਰਕਾਰ ਨਾਲ ਸੰਬੰਧਿਤ ਬੰਦੇ ਸੀ, ਉਹਨਾਂ ਨੂੰ ਦੇ ਦਿੱਤੇ।
ਕੀ ਲੱਗਦਾ, ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜੇ ਨਹੀਂ ਅਧਿਕਾਰੀ ਆ ਰਹੇ ਇੱਥੇ, ਜਿਹੜੇ ਅਫਸਰ ਨਹੀਂ ਆ ਰਹੇ, ਕੀ ਲੱਗਦਾ?
ਧੱਕਾ ਸਾਈ ਨਾਲ ਵੀ ਆਪਣੇ ਜੇ ਪਾਰਟੀ ਦੇ ਬੰਦੇ ਸਾਰੇ ਸਰਪੰਚ ਬਣਾਉਣੇ ਸੀ।
ਲੱਗਦਾ ਇਸ ਤਰ੍ਹਾਂ ਧੱਕੇ ਨਾਲ ਸਰਪੰਚ ਬਣਨਗੇ, ਜੇ ਕੱਲ੍ਹ ਨੂੰ ਅੱਗੇ ਇਲੈਕਸ਼ਨ ਆਉਣਗੇ ਵਿਧਾਨ ਸਭਾ ਦੇ ਤੇ ਆਮ ਆਦਮੀ ਪਾਰਟੀ ਸਰਕਾਰ ਜਿੱਤੇਗੀ ਫਿਰ?
ਬਿਲਕੁਲ ਨਹੀਂ, ਕਿੱਦਾਂ ਜਿੱਤਣਾ ਜੀ? ਇਹ ਤਾਂ ਧੱਕੇਸ਼ਾਹੀ ਨਾਲ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਸੀ ਪਿੰਡਾਂ ਦੇ ਵਿੱਚ, ਉਹ ਤਾਂ ਬਿਲਕੁਲ ਨਹੀਂ ਹੋ ਜਾਣਾ। ਹੁਣ ਹਰ ਲੋਕਾਂ ਨੂੰ ਅੱਜ ਰਸੀਦ ਬੁੱਕ ਮਿਲ ਗਈ ਆ, ਅੱਜ ਚੁੱਲ੍ਹਾ ਟੈਕਸ ਐਮਐਲਏ ਸਾਹਿਬ ਨੇ ਦਵਾਏ ਨਾ, ਤਾਂ ਫਿਰ ਲੋਕਾਂ ਦੇ ਕਾਗਜ਼ ਪੂਰੇ ਹੋਣਗੇ ਤੇ ਉਹਦੇ ਸੰਬੰਧਿਤ ਵਿੱਚ ਕਾਂਗਰਸ ਦੇ ਸਭ ਤੋਂ ਜ਼ਿਆਦਾ ਐਮਐਲਏ ਸਰਪੰਚ ਬਣਨਗੇ।
ਇਹ ਫਾਈਲਾਂ ਨੂੰ ਲੈ ਕੇ ਕੰਪਲੀਟ ਕਰਨ ਵਾਸਤੇ ਕਾਫੀ ਖੱਜਲ ਖਰਾਬ ਹੋ ਰਹੇ ਸੀ। ਅੱਜ ਤੁਹਾਡੇ ਵੱਲੋਂ ਕਹਿੰਦੇ ਨੇ ਕਿ ਅਧਿਕਾਰੀਆਂ ਦੀ ਕਿਤੇ ਨਾ ਕਿਤੇ ਕਲਾਸ ਲਗਾਈ ਗਈ ਹੈ ਤੇ ਫਿਰ ਅਧਿਕਾਰੀ ਇੱਥੇ ਆਏ ਨੇ ਤੇ ਫਿਰ ਲੋਕਾਂ ਦੇ ਕੰਮ ਹੋਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਆ, ਜਿਹੜੇ ਆਈਏਐਸ ਤੇ ਆਈਪੀਐਸ ਅਫਸਰ ਹੁੰਦੇ ਆ ਨਾ, ਉਹ ਬਿਲਕੁਲ ਇੱਕ ਜਾਇਜ਼ ਕੰਮ ਕਰਦੇ ਆ। ਉਹ ਕਿਸੇ ਨੂੰ ਵੀ ਨਜਾਇਜ਼ ਕੰਮ ਕਰਨ ਵਾਸਤੇ ਅਨੁਮਤੀ ਨਹੀਂ ਦਿੰਦੇ। ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਪਠਾਨਕੋਟ, ਮੈਂ ਸਵੇਰੇ ਉਹਨਾਂ ਨੂੰ ਮਿਲਿਆ ਵੀ ਇਹ ਸਮੱਸਿਆ ਆ ਰਹੀ ਹੈ। ਪਹਿਲੇ ਗਰੋਟੇ 'ਚ ਆ ਰਹੀ ਸੀ ਤੇ ਗਰੋਟੇ ਉਹਨਾਂ ਫੋਨ ਕਰਤਾ ਸੀ। ਉਹਨਾਂ ਮੈਨੂੰ ਕਿਹਾ ਵੀ ਜਿੱਥੇ ਜਿੱਥੇ ਕੋਈ ਸਮੱਸਿਆ ਆਏਗੀ, ਤੁਸੀਂ ਮੈਨੂੰ ਦੱਸੋ, ਉਹ ਹੱਲ ਹੋ ਜਾਏਗੀ। ਗਰੋਟੇ ਦੀ ਸਮੱਸਿਆ ਹੱਲ ਹੋ ਗਈ। ਨਰੋਟ ਜੈਮਲ ਸਿੰਘ ਦੀ ਸਮੱਸਿਆ ਸੀ, ਫਿਰ ਮੈਂ ਨਰੋਟ ਜੈਮਲ ਸਿੰਘ ਆਇਆ ਤੇ ਜਿਸ ਵੇਲੇ ਮੈਂ ਆਇਆ, ਉਸ ਵੇਲੇ ਸਾਰੇ ਸੈਕਟਰੀ ਵੀ ਆ ਗਏ ਆ, ਬੀਡੀਓ ਸਾਹਿਬ ਵੀ ਰਹੇ ਨੇ, ਜੇਈ ਸਾਹਿਬ ਵੀ ਰਹੇ ਨੇ। ਹੁਣ ਸਮੱਸਿਆ ਇਹ ਹੈ, ਕੰਮ ਤੇ ਠੀਕ ਚੱਲ ਰਿਹਾ। ਸਮੱਸਿਆ ਇਹ ਹੈ ਵੀ ਜਿਸ ਤਰ੍ਹਾਂ ਹੁਣ ਸਾਡੇ ਜੇਈ ਨੇ, ਜੇਈ ਦੇ ਸਾਈਨ ਹੋਣੇ ਆ ਨੋ ਡਿਊ ਤੇ, ਬੀਡੀਓ ਦੇ ਸਾਈਨ ਹੋਣੇ ਆ ਨੋ ਡਿਊ ਤੇ। ਇਹਨਾਂ ਕੋਲ ਬਲਾਕ ਜ਼ਿਆਦਾ ਆ। ਜਿਸ ਤਰ੍ਹਾਂ ਹੁਣ ਸੁਜਾਨਪੁਰ ਤੋਂ ਸਾਡਾ ਸਰਨੇ ਤੋਂ ਮੁੰਡਾ ਅਮਿਤ ਜੇਈ ਹੈ, ਉਹ ਜੇਈ ਕੋਲ ਤਿੰਨ ਬਲਾਕ ਹੈ। ਉਹ ਪਹਿਲੇ ਦੁਪਹਿਰ ਤੱਕ ਇੱਥੇ ਬੈਠਾ ਰਿਹਾ, ਹੁਣ ਉਹ ਸੁਜਾਨਪੁਰ ਚ ਚਲ ਗਿਆ। ਤੇ ਹੁਣ ਉਹਨਾਂ ਮੈਨੂੰ ਫੋਨ ਕਰਕੇ ਕਿਹਾ ਵੀ ਅੰਕਲ, ਤੁਸੀਂ ਬੰਦੇ ਭੇਜ ਦਿਓ, ਮੈਂ ਇੱਥੇ ਵੀ ਸਾਈਨ ਕਰ ਦਿਆਂਗਾ। ਤੇ ਮੈਂ ਨਾਲ ਦੀ ਨਾਲ ਸਾਰਿਆਂ ਨੂੰ ਗਾਈਡ ਕਰਦਾ ਪਿਆ ਵੀ ਤੁਸੀਂ ਉੱਥੇ ਚਲੇ ਜਾਓ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਵੀ ਅਫਸਰ ਹੈ, ਜਿਨ੍ਹਾਂ ਜਿਨ੍ਹਾਂ ਦੀ ਜੋ ਡਿਊਟੀ ਹੈ, ਉਹਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਹੈ। ਇਹ ਹੈ ਸਰਪੰਚਾਂ ਦਾ ਇਲੈਕਸ਼ਨ। ਜਿਹੜੀ ਇਹ ਸਰਕਾਰ ਆ ਜਾਂ ਇੱਥੋਂ ਦਾ ਸਾਡਾ ਰਹਿਬਰ ਮੰਤਰੀ ਹੈ, ਉਹਨੂੰ ਵੀ ਇਹ ਚਾਹੀਦਾ ਪਾਰਸ਼ੈਲਿਟੀ ਨਹੀਂ ਕਰਨੀ ਚਾਹੀਦੀ। ਸਾਰੇ ਲੋਕਾਂ ਨੂੰ ਸੇਧ ਦੇਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਹਲਕੇ ਦਾ ਮੰਤਰੀ ਹੈ ਤੇ ਬਿਲਕੁਲ ਫੇਅਰਵੈਲ ਨਾਲ ਇਲੈਕਸ਼ਨ ਕੀਤੇ ਜਾ ਰਹੇ ਆ, ਕਿਸੇ ਨਾਲ ਪਾਰਸ਼ੈਲਿਟੀ ਨਹੀਂ ਕੀਤੀ ਜਾ ਰਹੀ। ਤੇ ਮੈਂ ਤੇ ਸਰ, ਮੈਂ ਕਿਸੇ ਨੂੰ ਵੀ ਕਿਹਾ ਵੀ ਤੁਸੀਂ ਉਹਨੂੰ ਵੋਟ ਪਾਣੀ ਤੇ ਉਹਨੂੰ ਵੋਟ ਪਾਣੀ। ਮੈਂ ਕਿਹਾ ਵੀ ਤੁਸੀਂ ਤਗੜੇ ਹੋ ਕੇ, ਜਿਹੜੇ ਵੀ ਬੰਦੇ ਆਏ ਆ, ਮੈਂ ਸਾਰਿਆਂ ਨੂੰ ਕਿਹਾ ਵੀ ਤਗੜੇ ਹੋ ਕੇ ਤੁਸੀਂ ਦਿਓ ਉਹਨਾਂ ਨੂੰ ਜੋ ਵੀ ਸਰਟੀਫਿਕੇਟ ਚਾਹੀਦਾ। ਸਾਰਿਆਂ ਦਿੱਤਾ, ਠੀਕ।